Rang Fakiri De YouTube channel ਦੇਖ ਰਹੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪਰਮਾਤਮਾ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਅੱਜ ਦੇ ਸਮੇਂ 'ਚ ਇਹੋ ਜਿਹਾ ਕੋਈ ਇਲਾਕਾ ਨਹੀਂ ਜਿੱਥੇ ਕਿਸੇ ਨੂੰ ਕੋਈ ਭੂਤ ਪ੍ਰੇਤ ਦੀ ਸਮੱਸਿਆ ਨਾ ਹੋਵੇ। ਹਰ ਇੱਕ ਬੰਦੇ ਨੂੰ ਲਗਭਗ ਭੂਤ ਪ੍ਰੇਤ ਨੇ ਘੇਰਿਆ ਹੋਇਆ ਹੈ, ਉਸ ਦੀ ਸਮੱਸਿਆ ਹਰੇਕ ਦੇ ਉੱਤੇ ਆਈ ਹੋਈ ਹੈ। ਕਈ ਲੋਕ ਚੌਂਕੀਆਂ ਤੇ ਜਾ ਜਾ ਕੇ ਥੱਕ ਚੁੱਕੇ ਨੇ, ਕਈ ਭਗਤਾਂ ਕੋਲ ਹੌਸਲਾ ਉਹਨਾਂ ਦਾ ਟੁੱਟ ਚੁੱਕਾ ਹੈ, ਪਰ ਫਿਰ ਵੀ ਕੋਈ ਲਾਹਾ ਨਹੀਂ ਹੋਇਆ ਤੇ ਨਾ ਹੀ ਕਿਸੇ ਨੂੰ ਕੋਈ ਸਹੀ ਰਸਤਾ ਮਿਲਿਆ। ਐਵੇਂ ਹੀ ਜਿਨ੍ਹਾਂ ਨੂੰ ਆਰਾਮ ਨਹੀਂ ਮਿਲ ਰਿਹਾ, ਉਹਨਾਂ ਲਈ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਇੱਕ ਐਸਾ ਉਤਾਰਾ ਲੈ ਕੇ ਆਇਆ ਹਾਂ ਜੋ ਮਾਤਾ ਮਦਾਨਣ ਨੂੰ ਸਮਰਪਿਤ ਹੈ। ਜੇ ਤੁਸੀਂ ਮਾਤਾ ਮਦਾਨਣ ਬਾਰੇ ਜਾਣਨਾ ਚਾਹੁੰਦੇ ਹੋ ਤਾਂ Rang Fakiri De channel ਉੱਤੇ ਜ਼ਰੂਰ ਜੁੜੋ। ਮਾਤਾ ਮਦਾਨਣ ਚੌਰਾਹਿਆਂ ਦੀ ਰਾਣੀ ਮੰਨੀ ਜਾਂਦੀ ਹੈ। ਕਿਹਾ ਜਾਂਦਾ ਹੈ ਕਿ ਮਾਤਾ ਮਦਾਨਣ ਨੂੰ ਭਗਵਾਨ ਸ਼੍ਰੀ ਕ੍ਰਿਸ਼ਨ ਤੋਂ ਵਰਦਾਨ ਪ੍ਰਾਪਤ ਹੈ ਕਿ ਜਿੱਥੇ ਵੀ ਚਾਰ ਰਾਹ ਮਿਲਣਗੇ ਉੱਥੇ ਮਾਤਾ ਮਦਾਨਣ ਦਾ ਵਾਸ ਹੋਵੇਗਾ। ਮਾਤਾ ਮਦਾਨਣ ਉਹ ਸ਼ਕਤੀ ਹੈ ਜਿੱਥੇ ਬਾਲਾਜੀ ਮਹਾਰਾਜ ਯਾਨੀ ਹਨੂਮਾਨ ਜੀ ਵਰਗੇ ਸਾਤਵਿਕ ਦੇਵਤਾ ਵੀ ਉਹਨਾਂ ਤੋਂ ਪਿੱਛੇ ਹਟ ਜਾਂਦੇ ਹੈ। ਬਾਲਾਜੀ ਸਿਰਫ ਪਵਿੱਤਰ ਥਾਵਾਂ ਤੇ ਜਾਂਦੇ ਹਨ, ਪਰ ਮਾਤਾ ਮਦਾਨਣ ਹਰ ਥਾਂ ਤੇ ਪਹੁੰਚ ਸਕਦੀ ਹੈ। ਜੇਕਰ ਕੋਈ ਨਵ ਜੰਮਿਆ ਬੱਚਾ ਹੋਵੇ ਜਿਸ ਘਰ ਦੇ ਵਿੱਚ, ਜਾਂ ਜਿਸ ਘਰ ਦੇ ਵਿੱਚ ਮੌਤ ਹੋਈ ਹੋਵੇ ਜਾਂ ਸ਼ਮਸ਼ਾਨ ਹੋਣ, ਉੱਥੇ ਵੀ ਮਾਤਾ ਮਦਾਨਣ ਪਹੁੰਚ ਜਾਂਦੀ ਹੈ। ਮਾਤਾ ਮਦਾਨਣ ਨੂੰ ਮਸਾਣਾ ਦੀ ਰਾਣੀ ਵੀ ਕਿਹਾ ਜਾਂਦਾ ਹੈ। ਉਹਨਾਂ ਦੀਆਂ ਤਿੰਨ ਸੌ ਸੱਠ ਕਿਸਮਾਂ ਦੀਆਂ ਨਿਸ਼ਾਨੀਆਂ ਹੁੰਦੀਆਂ ਹਨ। ਉਹਨਾਂ ਦੀਆਂ ਬਹੁਤ ਸਾਰੀਆਂ ਸੇਵਿਕਾਂ ਵੀ ਹੁੰਦੀਆਂ ਨੇ, ਜਿਵੇਂ ਤੁਸੀਂ ਜੇਵਰ ਵਾਲੀ ਮਸਾਣੀ, ਗੁੜਗਾਵਾਂ ਵਾਲੀ ਮਸਾਣੀ, ਛੋਟੀ ਮਾਤਾ ਜਾਂ ਸ਼ੀਤਲਾ ਮਾਤਾ ਦੇ ਨਾਂ ਸੁਣੇ ਹੋਣਗੇ। ਇਹ ਸਭ ਮਾਤਾ ਮਦਾਨਣ ਦੀਆਂ ਸੇਵਕਾਂ ਹਨ। ਚੁਰਾਹਿਆਂ ਉੱਤੇ ਤੁਸੀਂ ਕਈ ਵਾਰ ਮਟਕਾ, ਚੁਨਰੀ, ਪਾਨ, ਪੇੜਾ, ਸਿੰਦੂਰ, ਜਾਇਫਲ, ਮਿੱਟੀ ਦੇ ਸਕੋਰੇ, ਜਿਹੜੇ ਇਸ ਤਰੀਕੇ ਦੇ ਚੀਜ਼ਾਂ ਪਈਆਂ ਹੋਈਆਂ ਵੇਖੀਆਂ ਹੋਣਗੀਆਂ। ਇਹ ਸਾਰੀਆਂ ਚੀਜ਼ਾਂ ਮਾਤਾ ਮਦਾਨਣ ਨੂੰ ਭੇਂਟ ਕੀਤੀਆਂ ਜਾਂਦੀਆਂ ਹੈ।
ਉਤਾਰਾ ਕਰਨ ਦੀ ਜਿਹੜੀ ਵਿਧੀ ਹੈ ਉਹ ਮੈਂ ਅੱਜ ਤੁਹਾਨੂੰ ਦੱਸਣ ਜਾ ਰਿਹਾ ਹਾਂ। ਕਿਸੇ ਨੂੰ ਚੌਂਕ ਚੌਰਾਹੇ ਤੋਂ ਜਾਂ ਭੂਤ ਪ੍ਰੇਤ ਦਾ ਕੋਈ ਡਰ ਹੋਵੇ ਜਾਂ ਲੱਗਦਾ ਹੋਵੇ ਕਿ ਉਹਨਾਂ ਨੂੰ ਭੂਤ ਪ੍ਰੇਤ ਨੇ ਘੇਰ ਰੱਖਿਆ ਹੈ, ਮਾਤਾ ਮਦਾਨਣ ਨੇ ਘੇਰ ਰੱਖਿਆ ਹੈ, ਤਾਂ ਤੁਸੀਂ ਇਹ ਉਤਾਰਾ ਕਰ ਸਕਦੇ ਹੋ। ਉਤਾਰਾ ਕਰਨ ਦੀ ਜਿਹੜੀ ਵਿਧੀ ਹੈ ਉਹ ਦਾ ਜਿਹੜਾ ਸਮਾਂ ਹੈ ਉਹ ਸ਼ਨੀਵਾਰ ਰਾਤ ਦੇ ਦਸ ਵਜੇ ਤੋਂ ਬਾਅਦ ਦਾ ਹੈ, ਜਦੋਂ ਚੁਰਾਹੇ ਉੱਤੇ ਭੀੜ ਨਾ ਹੋਵੇ। ਲੋੜੀਂਦੀ ਜਿਹੜੀ ਸਮੱਗਰੀ ਹੈ ਉਹ ਕੀ ਕੀ ਤੁਸੀਂ ਲੈਣਾ ਹੈ ਉਹ ਵੀ ਨੋਟ ਕਰ ਲਓ। ਇੱਕ ਮਿੱਟੀ ਦਾ ਸਕੋਰਾ ਲੈਣਾ ਹੈ, ਕੁੰਭ ਦਾ, ਜਿਵੇਂ ਛੋਟੀ ਜਿਹੀ ਘੜੀ ਹੁੰਦੀ ਹੈ, ਛੋਟਾ ਜਿਹਾ ਲੋਟੇ ਟਾਈਪ ਮਟਕੀ ਹੁੰਦੀ ਹੈ, ਉਹ ਵਾਲੀ ਲੈਣੀ ਹੈ। ਦੇਸੀ ਘਿਓ ਦਾ ਹਲਵਾ ਬਣਾਉਣਾ ਹੈ ਤੁਸੀਂ, ਸਕੋਰੇ ਦੇ ਵਿੱਚ ਉਹ ਪਾ ਦੇਣਾ ਹੈ। ਸਤਾਰਾਂ ਕੂਚੀ ਲੱਕੜ ਦੇ ਕੋਇਲੇ ਲੈਣੇ ਹੈ, ਲੱਕੜ ਦੇ ਕੋਇਲੇ ਸਤਾਰਾਂ ਟੁਕੜੇ ਉਹਦੇ ਲੈ ਲੈਣੇ ਆ, ਲੱਕੜ ਦਾ ਲੱਕੜ ਸਾੜ ਕੇ ਕੋਇਲੇ ਬਣਦੇ ਜਿਹੜੇ। ਕੱਚੇ ਚੌਲ ਸੂਹੇ ਨਾ ਹੋਣ, ਜਿਹੜੇ ਕੱਚੇ ਹੋਣ ਚੌਲ ਸੂਹੇ ਨਾ ਹੋਣ। ਸਵਾ ਮੁੱਠੀ ਚੌਲ ਲੈ ਲੈਣੇ ਹੈ, ਇੱਕ ਆਂਡਾ ਲੈ ਲੈਣਾ ਹੈ, ਪਿੱਪਲ ਦੀ ਜਿਹੜੀ ਟਾਹਣੀ ਹੈ ਉਹ ਲੈ ਲੈਣੀ ਹੈ। ਇਹ ਸਾਰੀ ਸਮੱਗਰੀ ਤੁਸੀਂ ਇਕੱਠੀ ਕਰ ਲੈਣੀ ਹੈ ਅਤੇ ਸਾਰੇ ਸਮਾਨ ਨੂੰ ਇਕੱਠਾ ਕਰਕੇ ਮਿੱਟੀ ਦੇ ਸਕੋਰੇ ਵਿੱਚ ਹਲਵਾ ਪਾ ਕੇ ਫੈਲਾ ਲੈਣਾ ਹੈ। ਉੱਤੇ ਸਤਾਰਾਂ ਕੋਇਲੇ ਜਿਹੜੇ ਆ ਉਹ ਰੱਖ ਦੇਣੇ ਆ, ਫਿਰ ਉੱਤੇ ਕੱਚੇ ਚੌਲ ਬਿਖੇਰ ਦੇਣੇ ਆ। ਉਹ ਸਮੱਗਰੀ ਨੂੰ ਲੈ ਕੇ ਭੂਤ ਪ੍ਰੇਤ ਪੀੜਤ ਜਿਹੜਾ ਵਿਅਕਤੀ ਹੋਵੇ, ਜਿਹਤੋਂ ਲੱਗਦਾ ਹੋਵੇ ਕਿ ਇਹਨੂੰ ਭੂਤ ਪ੍ਰੇਤ ਚਿੰਬੜਿਆ ਹੋਇਆ, ਉਸ ਬੰਦੇ ਦੇ ਉੱਤੋਂ ਸੱਤ ਵਾਰ ਸਿਰ ਤੋਂ ਲੈ ਕੇ ਪੈਰਾਂ ਤਿੱਕਰ ਸੱਤ ਵਾਰ ਉਤਾਰਾ ਕਰਨਾ ਹੈ। ਹਰ ਵਾਰ ਉਤਾਰਦੇ ਹੋਏ ਜੈ ਮਾਤਾ ਮਦਾਨਣ ਕਹਿਣਾ ਹੈ। ਜਦੋਂ ਤੁਸੀਂ ਇੱਕ ਚੱਕਰ ਲਾ ਲੈਣਾ ਹੈ ਜੈ ਮਾਤਾ ਮਦਾਨਣ, ਫਿਰ ਦੂਜਾ ਚੱਕਰ ਲਾਣਾ ਹੈ ਜੈ ਮਾਤਾ ਮਦਾਨਣ, ਸੱਤ ਵਾਰ ਤੁਸੀਂ ਇਹ ਕਰਨਾ ਹੈ। ਫਿਰ ਇਹ ਸਮੱਗਰੀ ਚੁਰਾਹੇ 'ਤੇ ਲਿਜਾ ਕੇ ਪੁੱਠੀ ਕਰਕੇ ਰੱਖ ਦੇਣੀ ਹੈ। ਆਂਡਾ ਤੇ ਪਿੱਪਲ ਦੀ ਟਾਹਣੀ ਉਹਦੇ ਉੱਪਰ ਰੱਖ ਦੇਣਾ ਹੈ। ਪਿੱਛੇ ਮੁੜ ਕੇ ਤੁਸੀਂ ਨਹੀਂ ਦੇਖਣਾ, ਪਿੱਛੋਂ ਚਾਹੇ ਆਵਾਜ਼ ਵੱਜੇ ਜਾਂ ਕੁਛ ਵੀ ਹੋਵੇ, ਪਿੱਛੇ ਮੁੜ ਕੇ ਤੁਸੀਂ ਨਹੀਂ ਦੇਖਣਾ। ਘਰ ਆਉਂਦੇ ਹੀ ਘਰ ਵਿੱਚ ਵੜਨ ਤੋਂ ਪਹਿਲਾਂ ਹੱਥ ਪੈਰ ਧੋ ਲੈਣੇ ਹੈ। ਜੇ ਇੱਕ ਵਾਰੀ ਉਤਾਰਾ ਕਰਨ ਨਾਲ ਲਾਹਾ ਨਾ ਮਿਲੇ, ਭੂਤ ਪ੍ਰੇਤ ਦੀ ਸਮੱਸਿਆ ਤੋਂ ਛੁਟਕਾਰਾ ਨਾ ਮਿਲੇ, ਤਾਂ ਤੁਸੀਂ ਇਹ ਉਤਾਰਾ ਸੱਤ ਵਾਰ ਕਰਨਾ ਹੈ। ਜੇ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੇ, ਵਧੀਆ ਲੱਗੇ, ਲਾਹੇਮੰਦ ਹੋਵੇ, ਤਾਂ ਤੁਸੀਂ Rang Fakiri De YouTube channel ਨੂੰ ਸਬਸਕ੍ਰਾਈਬ ਕਰ ਲਵੋ, ਘੰਟੀ ਵਾਲਾ ਬਟਨ ਜ਼ਰੂਰ ਦੱਬ ਲੈਣਾ ਤਾਂ ਜੋ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲੇ ਸਭ ਤੋਂ ਪਹਿਲਾਂ ਪਹੁੰਚੇ। ਵੀਡੀਓ ਨੂੰ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਆ ਕਰੋ, ਕਿਉਂਕਿ ਤੁਹਾਡੇ ਵਾਸਤੇ ਅਗਰ ਇਹ ਉਤਾਰਾ ਨਹੀਂ ਹੈ ਜਾਂ ਤੁਹਾਡੇ ਵਾਸਤੇ ਇਹ ਵੀਡੀਓ ਨਹੀਂ ਹੈ, ਤਾਂ ਤੁਸੀਂ ਸ਼ੇਅਰ ਕਰਕੇ ਕਿਸੇ ਦੂਸਰੇ ਦਾ ਭਲਾ ਕਰ ਸਕਦੇ ਹੋ।